ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ੍ਰੀ ਅਕਾਲ, ਨਮਸਕਾਰ।
ਜੈ ਭਾਰਤ।
ਅੱਜ ਗੁਰੂ ਹਰਸਹਾਏ ਪਹੁੰਚੇ ਹੋਏ ਹਾਂ। ਸਾਡੇ ਪ੍ਰਧਾਨ ਜੀ ਚਿਮਨ ਲਾਲ, ਸਾਡੇ ਪਹਿਲੇ ਬਹੁਤ ਜੁਝਾਰੂ ਸਾਥੀ ਅ, ਅਜੀਤ ਘਾਰੂ, ਤਾਂ ਇਹਨਾਂ ਦੇ ਨਾਲ ਹੋਰ ਬਹੁਤ ਟੀਮ ਸੀ ਇੱਧਰ ਜਿਹੜੀ ਹੈਗੀ, ਉਹ ਅੱਜ ਮੌਕੇ ਤੇ ਨਹੀਂ ਹੈਗੀ। ਤਾਂ ਮੈਂ ਪਹਿਲਾਂ ਪੁੱਛਣਾ ਚਾਹੂੰਗਾ ਘਾਰੂ ਸਾਹਿਬ, ਅੱਜ ਦੀ ਦਿਸ਼ਾ ਜਿਹੜੀ ਹੈਗੀ ਆ, ਹਾਲਾਤਾਂ ਦੇ ਮੁਤਾਬਕ ਤਾਂ ਮਾੜੀ ਹੈਗੀ ਆ, ਹੈ ਨਾ?
ਹਾਂਜੀ
ਲੇਕਿਨ ਕੁਛ ਦਿਨ ਉਹ ਵੀ ਸੀਗੇ ਕਿ ਜਿੱਦਣ ਆਪਾਂ ਸਾਰਿਆਂ ਨੇ ਰਲ ਮਿਲ ਕੇ ਕੰਮ ਕੀਤਾ, ਤਾਂ ਉਹ ਕੰਮ ਜਿਹੜਾ ਹੈਗਾ ਤੁਹਾਡਾ ਕਿਵੇਂ ਚੱਲਦਾ ਸੀਗਾ, ਕੀ ਕੀ ਹੋਇਆ?
ਹਾਂਜੀ।
ਮਾੜਾ ਜਿਹਾ ਇੱਕ ਤਾਂ ਸਮਾਂ ਦੱਸ ਦਿਆ ਜੇ ਕਿੰਨਾ ਚਿਰ ਹੋ ਗਿਆ, ਇੱਕ ਕਿਹੜੇ ਕਿਹੜੇ ਕੰਮ ਕੀਤੇ ਆ, ਉਹਨਾਂ ਦੀ ਰਿਪੋਰਟ ਕਰਨੀ ਹੈ।
ਸਰ, ਮੈਂ ਦੋ ਹਜ਼ਾਰ ਸੱਤ ਤੋਂ ਲੈ ਕੇ ਪ੍ਰਧਾਨ ਜੀ ਨਾਲ ਕੰਮ ਕਰਨ ਲੱਗਿਆ, ਬੱਗਾ ਸਿੰਘ ਨਾਲ। ਜਦੋਂ ਬੱਗਾ ਸਿੰਘ ਨਾਲ ਕੰਮ ਕੀਤਾ, ਕਮ ਸੇ ਕਮ ਜ਼ਿਆਦਾ ਨਹੀਂ ਤੇ ਪੰਜ ਸਾਲ ਦੇ ਵਿੱਚ ਵਿੱਚ ਇੰਨੀ ਚੜ੍ਹਾਈ ਹੋਈ ਤੇ ਤਰੱਕੀ ਹੋਈ ਹੈ ਕਿ ਜਿਹੜੇ ਲੋਕਾਂ ਦੇ ਅੜੇ ਹੋਏ ਕੰਮ ਆ, ਜਿਹੜੇ ਨਹੀਂ ਨਿਕਲਦਾ ਸੀ, ਉਹ ਵੀ ਕਢਾਏ। ਸਭ ਤੋਂ ਪਹਿਲਾਂ ਤਾਂ ਮੈਂ ਕਰਾਂਗਾ ਗੁਰੂ ਸਾਹਿਬ ਦੀ ਗੱਲ। ਇੱਥੇ ਬੋੜਾ ਜੀ ਹੈਗੇ ਨੇ, ਆੜ੍ਹਤ 'ਤੇ ਕੰਮ ਕਰਦੇ ਸੀ ਮੋਹਨ ਲਾਲ ਨਾਲ। ਇੱਕ ਸੌ ਤੇ ਵੀਹ ਗੱਟਿਆਂ ਦੀ ਚੋਰੀ ਹੋਈ ਸੀ। ਜਿਹੜੀ ਉਹ ਚੋਰੀ ਹੋਈ ਸੀ ਚੋਰੀ ਹੋਈ ਸੀ ਉਹਦੇ ਵਿੱਚੋਂ ਆਪਣੇ ਬਿੱਲਾਂ ਦੇ ਗੱਡੀ ਦੇ ਵਿੱਚ ਬੋਚਰਾਂ ਦੇ ਵਿੱਚ ਚੋਰੀ ਦੱਸੇ ਸੀ ਤੇ ਉਹ ਚੋਰੀ ਸਾਬਤ ਨਹੀਂ ਕਰਾ ਸਕੇ ਤੇ ਉਸ ਦੀ ਜਿੱਤ ਪ੍ਰਾਪਤ ਪ੍ਰਧਾਨ ਬੱਗਾ ਸਿੰਘ ਨੇ ਕੀਤੀ ਸੀ। ਚੰਡੀਗੜ੍ਹੋਂ ਕਢਾ ਕੇ ਰਿਕਾਰਡ ਪੂਰੇ ਦਾ ਪੂਰਾ ਪੰਜਾਬ ਦਾ ਵੇਅਰ ਹਾਊਸ ਦਾ ਸਾਰੇ ਮਹਿਕਮਿਆਂ ਦਾ ਕਢਵਾ ਕੇ ਤੇ ਉਹਨੂੰ ਪੂਰਾ ਕੀਤਾ ਤੇ ਉਸ ਗਰੀਬ ਦੀ ਬਚਤ ਕੀਤੀ ਇੱਕ ਸੌ ਵੀਹ ਗਰੀਬ ਦੀ। ਦੂਸਰੀ ਗੱਲ ਇਹ ਆ ਵੀ ਮੈਂ ਕਾਹਨ ਸਿੰਘ ਵਾਲੇ ਪਿੰਡ ਦੀ ਗੱਲ ਕਰਾਂਗਾ, ਰਾਜਕੁਮਾਰ ਦੀ। ਇਹ ਵੀ ਬਹੁਤ ਵੱਡਾ ਏਜੰਡਾ ਬਣਦਾ ਹੈ ਤੇ ਜਿਹੜਾ ਨਹੀਂ ਹੋ ਸਕਦਾ ਸੀ ਕਿਸੇ ਕੋਲੋਂ ਵੀ, ਉਹ ਪ੍ਰਧਾਨ ਬੱਗਾ ਸਿੰਘ ਨੇ ਜਿੱਤ ਪ੍ਰਾਪਤ ਕੀਤੀ। ਉਹ ਇਸ ਤਰ੍ਹਾਂ ਹੋਇਆ ਕਿ ਉਹਦੇ ਜਾਅਲੀ ਸਰਟੀਫਿਕੇਟ ਬਣਵਾ ਕੇ, ਪਹਿਲਾਂ ਬਣਾਈ ਸੀ ਅਸਲ ਸਰਟੀਫਿਕੇਟ, ਅਸਲ ਸੀ ਤੇ ਉਹਨੂੰ ਜਾਅਲੀ ਸਰਟੀਫਿਕੇਟ ਸਾਬਤ ਕਰਕੇ ਤੇ ਉਹਨੂੰ ਜੇਲ੍ਹ 'ਚ ਕਰਨ ਦੀ ਕੋਸ਼ਿਸ਼ ਕੀਤੀ। ਉੱਥੇ ਪ੍ਰਧਾਨ ਬੱਗਾ ਸਿੰਘ ਜੀ ਇਹਨਾਂ ਦੇ ਨਾਲ ਖੜ੍ਹੇ। ਜਦੋਂ ਖੜ੍ਹੇ ਤੇ ਇਹਨਾਂ ਨੇ ਪੂਰੇ ਦਾ ਪੂਰਾ ਚੰਡੀਗੜ੍ਹ ਤੋਂ ਲੈ ਕੇ ਰਿਕਾਰਡ ਕਢਾਇਆ। ਜਦੋਂ ਰਿਕਾਰਡ ਕਢਾਇਆ ਤੇ ਉਹੀ ਮੁਲਾਜ਼ਮਾਂ 'ਤੇ ਪੈ ਗਈ, ਮੁਲਾਜ਼ਮਾਂ ਨੂੰ ਭਾਜੜਾਂ ਪੈ ਗਈਆਂ। ਮੁਲਾਜ਼ਮਾਂ ਨੇ ਫਿਰ ਆਪਣੇ ਤਰੀਕੇ ਨਾਲ ਉਸ ਕੰਮ ਨੂੰ ਸੋਲਵ ਕਰਕੇ ਤੇ ਉਹਨਾਂ ਦੇ ਅਸਲੀ ਸਰਟੀਫਿਕੇਟ ਬਣਾ ਕੇ ਫਿਰ ਤਿਆਰ ਕਰਕੇ ਦੇ ਦਿੱਤੇ ਪ੍ਰਧਾਨ ਬੱਗਾ ਸਿੰਘ ਨੇ। ਇਹਨਾਂ ਗੱਲਾਂ ਤਾਂ
ਇੱਕ ਉਹ ਸ਼ਨੀ ਵਾਲੇ ਦਾ ਕੰਮ ਸੀਗਾ, ਉਹ ਅਮ, ਸ਼ਨੀ ਵਾਲੇ ਬਰਾੜ ਤੋਂ ਅਮ, ਜ- ਜੋੜੇ ਕੀ ਕੀ ਖੜੇ ਸੀਗੇ, ਉਹਨਾਂ ਦਾ ਕੀ?
ਜੀ। ਹਾਂਜੀ ਹਾਂਜੀ। ਸ਼ਨੀ ਵਾਲੇ ਬਰਾੜ ਤੋਂ ਇਸ ਤਰ੍ਹਾਂ ਸੀ ਵੀ ਉਹ ਗੁੰਡੇ ਕਹਾਉਂਦੇ ਸੀ, ਬਹੁਤ ਤਗੜੇ ਗੁੰਡੇ ਸੀਗੇ, ਬਦਮਾਸ਼ ਸੀਗੇ। ਉਹ ਜਦੋਂ ਵੀ ਕੋਈ ਕਾਂਡ ਕਰਦੇ ਸੀ ਨਾ ਤੇ ਕਿਸੇ ਦੇ ਕਾਬੂ ਨਹੀਂ ਸੀ ਆਉਂਦੇ। ਉੱਥੇ ਕਿਸੇ ਗਰੀਬ ਨਾਲ ਉਹਨਾਂ ਨੇ ਧੱਕਾ ਕੀਤਾ ਤੇ ਫਿਰ ਪ੍ਰਧਾਨ ਬੱਗਾ ਸਿੰਘ ਕੋਲੇ ਗੱਲ ਪਹੁੰਚੀ ਤੇ ਉਹਨਾਂ ਨੂੰ ਮਜਬੂਰ ਹੋ ਕੇ ਨਹਿਰ 'ਚ ਛਾਲਾਂ ਮਾਰ ਕੇ ਮਰਨ, ਖੁਦਕੁਸ਼ੀ ਕਰਨੀ ਪੈ ਗਈ। ਇੰਨਾ ਵੱਡਾ ਉਹਨਾਂ ਨੂੰ ਤਜਰਬਾ ਦਿਖਾਇਆ ਪ੍ਰਧਾਨ ਬੱਗਾ ਸਿੰਘ ਨੇ।
ਇੱਕ ਆਪਣੇ ਅਮਰੀਕਾ ਗਿਆ ਸੀ, ਅਮਰੀਕਾ ਉਹਨਾਂ ਦਿਨਾਂ ਦੇ ਵਿੱਚ ਇੱਕ ਖੰਭਿਆਂ ਦੀ ਤਾਰ ਲੱਗਦੀ ਸੀ। ਅਕਾਲੀਆਂ ਦੀ ਸਰਕਾਰ ਦਸ ਸਾਲ ਰਹੀ ਸੀਗੀ ਅਤੇ ਦਸਾਂ ਸਾਲਾਂ 'ਚ ਪਹਿਲੇ ਪੰਜ ਸਾਲ ਦੇ ਵਿੱਚ ਇੱਕ ਬਿਜਲੀ ਦਾ ਖੰਭਾ ਲੱਗ ਰਿਹਾ ਸੀ ਮਕਾਨ ਨੂੰ, ਮਕਾਨ ਨੂੰ ਲੱਗਦਾ ਸੀ ਅਤੇ ਅਮਰੀਕੇ ਨੇ ਫੋਨ ਕੀਤਾ ਉਹ ਸ਼ਰੀ ਵਾਲੇ ਬਰਾਤ ਤੋਂ, ਅਤੇ ਮੈਂ ਜਦੋਂ ਫੋਨ ਕੀਤਾ ਐਸ ਡੀ ਓ ਨੂੰ, ਐਸ ਡੀ ਓ ਨੇ ਜਦੋਂ ਬੜੀ ਸਪੀਡ ਦੇ ਨਾਲ ਦੋ ਨੰਬਰ 'ਚ ਖੰਭੇ ਲੱਗਦੇ ਸੀ, ਉਹ ਖੰਭੇ ਜਿਹੜੇ ਪੱਟ ਕੇ ਅਤੇ ਭਜਾ ਕੇ ਲੈ ਕੇ ਗਏ। ਉਹ ਬਹੁਤ ਵੱਡਾ ਆਪਣਾ ਕੰਮ ਸੀ। ਘਾਰੂ ਸਾਹਿਬ, ਪੂਰੇ ਇਸ ਏਰੀਏ ਦੇ ਵਿੱਚ ਪੂਰੀ ਤੁਹਾਡੀ ਜਿਹੜੀ ਕਿਵੇਂ ਆਪਾਂ ਇੱਕ ਕਹਾਵਤ ਕਹਿੰਦੇ ਹਾਂ ਵੀ ਖੋਟਾ ਸਿੱਕਾ ਤੁਹਾਡਾ ਚੱਲਦਾ ਸੀਗਾ, ਹੈ ਨਾ, ਪਰ ਆਪਣਾ ਉਹ ਕੰਮ ਨਾ ਸੰਭਾਲਣਾ ਗਿਆ। ਉਹ ਕੰਮ ਤੋਂ ਲੈ ਕੇ ਉਸ ਤੋਂ ਬਾਅਦ ਆਪਣੇ ਵਿੱਚ ਛੋਟੇ ਛੋਟੇ ਜਿਹੇ ਮਤਭੇਦ ਖੜ੍ਹੇ ਹੋ ਗਏ। ਫਿਰ ਮੈਂ ਵੀ ਅੰਦਰੋਂ ਦੁਖੀ ਹੋ ਕੇ ਕਿਹਾ ਗਿਆ ਕਿ ਮੈਂ ਹੁਣ ਗੁਰੂ ਹਰਸਹਾਇ ਦਾ ਜਿਹੜਾ ਏਰੀਆ ਉਹ ਛੱਡ ਦੇਣਾ। ਉਸ ਤੋਂ ਬਾਅਦ ਤੁਹਾਡੇ ਨਾਲ ਸਾਡੇ 'ਚ ਚਿਮਨ ਲਾਲ ਜੀ ਗਏ ਹੋਏ ਸੀਗੇ। ਚਿਮਨ ਲਾਲ ਜੀ, ਤੁਸੀਂ ਪੁਰਾਣੇ ਹਾਲਾਤਾਂ ਨੂੰ ਵੇਖ ਕੇ, ਅੱਜ ਦੇ ਹਾਲਾਤਾਂ ਨੂੰ ਵੇਖ ਕੇ ਇੱਕ ਆਪਾਂ ਆਪਣੇ ਜਿਹੜੇ ਸਮਾਜ ਦੇ ਲੀਡਰ ਨੇ ਚਾਹੇ ਆਪਣੇ ਪਾਰਟੀ ਦੇ ਆਗੂ ਨੇ, ਉਹਨਾਂ ਤੱਕ ਮੈਸੇਜ ਰਿਪੋਰਟ ਕਰਨੀ ਆਪਾਂ। ਚਿਮਨ ਲਾਲ ਜੀ, ਗੁਰੂ ਹਰਸਹਾਇ।
ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਪ੍ਰਧਾਨ ਬੱਗਾ ਸਿੰਘ ਨਾਲ ਚੌਦਾਂ ਪੰਦਰਾਂ ਸਾਲ ਤੋਂ ਮੈਂ ਜੁੜਿਆ ਹੋਇਆ ਤੇ ਪ੍ਰਧਾਨ ਜੀ ਕੋਲੋਂ ਬਹੁਤ ਹੀ ਅਸੀਂ ਇੱਥੇ ਏਰੀਏ ਦੇ ਕੰਮ ਕਰਾਏ ਨੇ, ਜੋ ਕਿ ਵੱਡੇ ਵੱਡੇ ਕੰਮ ਕਰਾਏ ਨੇ। ਪਹਿਲਾਂ ਤਾਂ ਇੱਕ ਲਖਮੀਰਪੁਰੇ ਵਿੱਚ ਕਿਸੇ ਜੱਟ ਨਾਲ ਬੰਦਾ ਸਾਡਾ ਸੀਰੀ ਲੱਗਿਆ ਸੀ ਤੇ ਬਹੁਤ ਸਮਾਂ ਕੰਮ ਕੀਤਾ ਉਹਨਾਂ ਦੋਨਾਂ ਜੀਆਂ ਨਾਲ ਉਹਦੇ ਘਰ, ਤੇ ਜਦੋਂ ਪੈਸੇ ਦੇਣ ਦੀ ਵਾਰੀ ਆਈ ਤੇ ਉਹ ਉਹਨਾਂ ਦੇ ਮਕਾਨ 'ਚ ਕਿਰਾਏ 'ਤੇ ਬੈਠਾ ਸੀ, ਤੇ ਉਹ ਜਦੋਂ ਪੈਸੇ ਦੇਣ ਦੀ ਵਾਰੀ ਆਈ ਤੇ ਪੈਸਾ 'ਚ ਹੇਰਾਫੇਰੀ ਕੀਤੀ ਉਹਨੇ, ਤੇ ਉਹ ਕਹਿੰਦਾ ਵੀ ਇੱਥੋਂ ਵੀ ਉੱਠ ਜਾਓ ਤੇ ਮੈਂ ਤੁਹਾਨੂੰ ਕੁਛ ਨਹੀਂ ਦੇਣਾ। ਪਰ ਪ੍ਰਧਾਨ ਬੱਗਾ ਸਿੰਘ ਉਹ ਸਾਡੇ ਕੋਲ ਆਇਆ ਤੇ ਅਸੀਂ ਪ੍ਰਧਾਨ ਬੱਗਾ ਸਿੰਘ ਕੋਲੇ ਉਹਨਾਂ ਨੂੰ ਲੈ ਕੇ ਗਏ ਤੇ ਅਸੀਂ ਇੱਕ ਕੰਪਲੇਂਟ ਲਾਈ ਤੇ ਜਿਹਦਾ ਆਖਰ ਫੈਸਲਾ ਹੋਇਆ, ਕਿਉਂਕਿ ਉਹ ਥਾਂ ਦਾ ਉਹਨੂੰ ਪੈਸੇ ਦਵਾਏ ਤੇ ਬਹੁਤ ਵੱਡਾ ਕੰਮ ਕਰਾਇਆ ਸੀ। ਫਿਰ ਹੋਰ ਇੱਕ ਸ਼ਰੀ ਵਾਲੇ ਤੋਂ ਸਾਡੇ ਮਜ਼ਦੂਰ ਸੀ ਜਿਨ੍ਹਾਂ ਦਾ ਝੋ ਉਹਨਾਂ ਝੋਨਾ ਕਿਸੇ ਤੋਂ ਪੈਸੇ ਲਏ ਸੀ ਤੇ ਉਹਨਾਂ ਦਾ ਝੋਨਾ ਲਾਤਾ ਸੀ, ਤੇ ਫਿਰ ਵੀ ਉਹਨੇ ਵਿਆਜ ਬਣਾ ਕੇ ਤੇ ਪੈਸੇ ਬਹੁਤ ਬਣਾ ਲਏ, ਤੇ ਉਹਨਾਂ ਦਾ ਮੋਟਰਸਾਈਕਲ ਰਸਤੇ 'ਚ ਆਉਂਦਿਆਂ ਉਹਨਾਂ ਖੋਹ ਲਿਆ। ਤੇ ਫਿਰ ਉਹ ਪ੍ਰਧਾਨ ਜੀ ਕੋਲ ਉਹਨਾਂ ਨੂੰ ਅਸੀਂ ਲੈ ਕੇ ਗਏ ਤੇ ਉਹ ਡੀ ਐਸ ਪੀ ਦਾ ਗਨਮੈਨ ਸੀ, ਤੇ ਉਹ ਉਸ ਰੋਹਬ 'ਤੇ ਉਹਨਾਂ ਤੋਂ ਚਪੇੜ ਮਾਰ ਕੇ ਉਹਨਾਂ ਮੋਟਰਸਾਈਕਲ ਖੋਹ ਲਿਆ ਸ਼ਰੀ ਵਾਲੇ ਵਿੱਚ। ਉਹ ਪ੍ਰਧਾਨ ਜੀ ਨੇ ਉਹਨਾਂ ਦੀ ਮਦਦ ਕੀਤੀ ਤੇ ਨਾਲ ਮੋਟਰਸਾਈਕਲ ਦਵਾਇਆ ਤੇ ਨਾਲ ਹਿਸਾਬ ਕਰਕੇ ਉਹਨਾਂ ਨੂੰ ਪੈਸੇ ਦਵਾਏ। ਅਸੀਂ ਬਹੁਤ ਕਾਹਨ ਸਿੰਘ ਹੋਰ ਕਾਫੀ ਪਿੰਡਾਂ 'ਚ ਤੇ ਏਰੀਏ 'ਚ ਬਹੁਤ ਵਧੀਆ ਉਹਦੇ ਕੰਮ ਕੀਤੇ ਪ੍ਰਧਾਨ ਜੀ ਨੇ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਕਹਿੰਦਾ ਹੈ ਜੈ ਭੀਮ, ਜੈ ਭਾਰਤ।
ਚਿਮਨ ਲਾਲ ਜੀ, ਜਦੋਂ ਆਪਾਂ ਮਨ ਦੁਖੀ ਕਰਕੇ ਕਿਹਾ ਸੀਗਾ ਕਿ ਅਸੀਂ ਹੁਣ ਗੁਰੂ ਸਾਹਿਬ ਬਲਾਕ ਛੱਡ ਦਿੱਤਾ ਹੈ, ਤੁਸੀਂ ਜ਼ਿੰਮੇਵਾਰੀ ਲਈ ਸੀ, ਸਾਨੂੰ ਤੁਹਾਡੀ ਜ਼ਿੰਮੇਵਾਰੀ ਤੋਂ ਕੋਈ ਵੀ ਇਹੋ ਜਿਹਾ ਸ਼ੱਕ ਨਹੀਂ ਹੈਗਾ ਕਿ ਤੁਸੀਂ ਕਦੀ ਜ਼ਿੰਮੇਵਾਰੀ ਨਹੀਂ ਨਿਭਾਈ। ਅੱਜ ਦਾ ਇੱਧਰ ਦਾ ਏਰੀਆ ਜ਼ਿਆਦਾ ਸਾਡੇ ਸਮਾਜ ਤੋਂ ਜ਼ਿਆਦਾ ਰਾਜ ਸਿੱਖ ਬਿਰਾਦਰੀ ਦੇ ਜੋ ਕੁੜੀਆਂ ਜਿਹੜੀਆਂ ਨੌਜਵਾਨ ਜੁੜੀਆਂ ਹੋਈਆਂ ਪਿੰਡਾਂ ਦੇ ਵਿੱਚੋਂ, ਮਨਰੇਗਾ ਨੂੰ ਲੈ ਕੇ ਬੜੀਆਂ ਸੰਤੁਸ਼ਟ ਨੇ ਔਰ ਬਹੁਤ ਮਨਰੇਗਾ ਦੇ ਵਿੱਚ ਕੰਮ ਕਰਦੀਆਂ। ਇਸ ਟਾਈਮ ਜਿਹੜਾ ਹੈਗਾ ਐਮ ਐਲ ਏ ਦੇ ਜਿਹੜੇ ਪੀ ਏ ਹੈਗੇ ਆ, ਚਾਹੇ ਐਮ ਐਲ ਏ ਦੇ ਕਰਿੰਦੇ ਹੈਗੇ ਆ, ਉਹਨਾਂ ਨਾਲੋਂ ਅੱਗੇ ਵੱਧ ਚੜ੍ਹ ਕੇ ਕੰਮ ਕਰਦੇ ਆ, ਲੇਕਿਨ ਉਹ ਚਿਮਨ ਲਾਲ ਦੀ ਬਦੌਲਤ। ਚਿਮਨ ਲਾਲ ਤੋਂ ਇਲਾਵਾ ਹੋਰ ਵੀ ਇਹਦੇ ਜਿਹੜੇ ਸ਼ੌਂਕ ਨੇ, ਜਿੱਥੇ ਕੰਮ ਕਰਦੇ ਨੇ ਉੱਥੋਂ ਦੇ ਦਿਖਾਏ ਜਾਣੇ ਆ। ਚਿਮਨ ਲਾਲ ਨੇ ਦੇਖੋ ਕਿੰਨੇ ਸ਼ੌਂਕ ਪਾਲੇ ਹੋਏ ਆ। ਇਹ ਸ਼ੌਂਕ ਪਾਲਦਿਆਂ ਪਾਲਦਿਆਂ
ਉਹ ਸਾਰੇ ਘੁਮਾ
ਇਹ ਸ਼ੌਂਕ ਪਾਲਦਿਆਂ ਪਾਲਦਿਆਂ ਇਸ ਏਰੀਏ ਦੇ ਵਿੱਚ ਬਹੁਤ ਆਪਣੀ ਇੱਜ਼ਤ ਬਣਾਈ ਹੋਈ ਆ, ਬਹੁਤ ਮਾਣ ਸਨਮਾਨ ਬਣਾਇਆ ਹੋਇਆ, ਹਰ ਇੱਕ ਬੰਦਾ ਆਂਦਾ। ਲੇਕਿਨ ਫਿਰ ਵੀ ਸਾਡੇ ਵਿੱਚ ਰਾਜਨੀਤਿਕ ਲੋਕਾਂ ਨੇ ਜਿਹੜਾ ਹੈਗਾ ਕਾਮਯਾਬ ਨਹੀਂ ਕੀਤਾ। ਚਿਮਨ ਲਾਲ ਜੀ, ਮਾੜਾ ਜਿਹਾ ਜ਼ੂਮ ਕਰਕੇ, ਕੈਮਰਾਮੈਨ ਜੀ ਜ਼ੂਮ ਕਰਕੇ ਦਿਖਾਓ। ਆਪਾਂ ਪੂਰਾ ਜਵਾਨੀ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਕੰਮ ਕੀਤਾ ਸੀਗਾ, ਪਰ ਚਿਮਨ ਲਾਲ ਨੇ ਬੜੇ ਸ਼ੌਕ ਨਾਲ ਫੋਟੋਆਂ ਬਣਾ ਕੇ ਰੱਖੀਆਂ ਹੋਈਆਂ ਜਿਹੜੀਆਂ ਟੀਮ ਦੀਆਂ ਕੰਮ ਕਰ ਰਹੀਆਂ। ਲੇਕਿਨ ਚਿਮਨ ਲਾਲ ਜੀ, ਆਪਾਂ ਇਸੇ ਤਰ੍ਹਾਂ ਆਪਣੀ ਟੀਮ ਨੂੰ ਮਿਲਾਂਗੇ। ਕਾਰੂ ਸਾਹਿਬ, ਅੱਜ ਦਾ ਤੁਹਾਨੂੰ ਦੇਖ ਕੇ ਮੈਂ ਪੁੱਛਣਾ ਚਾਹੂੰਗਾ, ਜਿਹੜੀ ਉਹ ਫੋਟੋ ਲਾਈ ਆ ਚਿਮਨ ਲਾਲ ਨੇ ਆਪਣੇ ਦਫ਼ਤਰ ਦੇ ਵਿੱਚ, ਕੀ ਲੱਗਦਾ ਕਿ ਮੈਂ ਆਪਣੀ ਜਵਾਨੀ ਵੱਲੇ ਚਾਹੇ ਆਪਣੇ ਘਰ ਵੱਲੇ ਧਿਆਨ ਕੀਤਾ, ਚਾਹੇ ਆਪਣੇ ਸਮਾਜ ਵੱਲੇ ਗੱਲ ਕੀਤੀ ਆ, ਉਹਦੇ ਬਾਰੇ ਦੋ ਕੁ ਲਾਈਨਾਂ ਜਿਹੜੀਆਂ ਰਹਿ ਗਈਆਂ ਉਹ ਵੀ ਜਾਣਕਾਰੀ ਦਿਓ।
ਹਾਂਜੀ, ਮੈਂ ਤਾਂ ਇਹ ਕਹਾਂਗਾ ਵੀ ਪ੍ਰਧਾਨ ਬੱਗਾ ਸਿੰਘ ਨੇ ਜੋ ਵੀ ਕੀਤਾ ਆਪਣੀ ਜਵਾਨੀ ਵਿੱਚ, ਆਪਣੇ ਘਰ ਨੂੰ, ਆਪਣੇ ਆਪ ਨੂੰ ਨਹੀਂ ਦੇਖਿਆ। ਇਸ ਤੋਂ ਅੱਗੇ ਵੱਧਦਾ ਵੱਧਦਾ ਇਹਨੇ ਬਹੁਤ ਚੰਗੇ ਕੰਮ ਕੀਤੇ ਨੇ, ਤਗੜੇ ਕੰਮ ਕੀਤੇ ਨੇ, ਜਿਹਦੇ ਕਿ ਅੱਜ ਅੱਜ ਵੀ ਅਸੀਂ ਪੈਰਾਂ 'ਤੇ ਖੜ੍ਹੇ ਹੋਏ ਹਾਂ।
ਹਾਂਜੀ, ਤੁਸੀਂ ਕੁਝ ਬੋਲਣਾ ਚਾਹੁੰਦੇ ਜੀ? ਨਾਮ ਸ਼ੋ ਕਰ ਦਿਓ ਪਲੀਜ਼।
ਉਹ ਲਾਡੀ।
ਨਾਂ ਤੁਹਾਡਾ ਕੀ ਨਾਂ ਆਪਦਾ ਦੱਸ ਸਕਣਾ ਹੈ?
ਚਲੋ ਕੋਈ ਗੱਲ ਨਹੀਂ ਜੀ, ਇਸੇ ਤਰ੍ਹਾਂ ਹੀ ਆਪਾਂ ਇਸ ਕੰਮ ਨੂੰ ਜਿਹੜਾ ਚਿਮਨ ਲਾਲ ਜੀ ਨੇ ਦੱਸਿਆ, ਜਿਹੜਾ ਕਾਰੂ ਸਾਹਿਬ ਨੇ ਦੱਸਿਆ, ਅਜੀਤ ਕਾਰੂ ਜੀ, ਆਉਣ ਵਾਲੇ ਦੋ ਹਜ਼ਾਰ ਪੱਚੀ ਚ ਤੁਹਾਡੀ ਪਹਿਲੋਂ ਨਾਲੋਂ ਵੀ ਜ਼ਿਆਦਾ ਤਾਕਤ ਬਣ ਜਾਣੀ ਆ, ਜਿਹਦੇ ਵਿੱਚ ਸਾਨੂੰ ਮਾਣ ਆ। ਆਪਣੇ ਕੋਰਟ ਵਿੱਚ ਕੇਸ ਲੱਗੇ ਹੋਏ ਆ, ਉਹ ਆਪਣੇ ਹੱਕ 'ਚ ਹੋ ਜਾਣੇ ਆ। ਦੂਸਰਾ ਹੈ ਕਿ ਆਪਣੇ 'ਚ ਨਿਆਂ ਮੰਤਰੀ ਨੈਸ਼ਨਲ ਲੈਵਲ ਤੇ ਰਾਮਦਾਸ ਅਠਾਵਲੇ ਜੀ ਜਿਹੜੇ ਹੈਗੇ ਆ, ਉਹ ਲਗਭਗ ਤਿੰਨ ਵਾਰ ਨਿਆਂ ਮੰਤਰੀ ਬਣੇ ਆ, ਇਸ ਵਾਰ ਫਿਰ ਨਿਆਂ ਮੰਤਰੀ ਮਿਲੇ ਆ।
ਹਾਂ ਵੀਰਵਾ, ਕਿੱਥੇ ਕਿੱਥੇ
ਉਹਨਾਂ ਦਾ ਆਪਣੇ ਤੇ ਬਹੁਤ ਵਧੀਆ ਸਹਿਯੋਗ ਹੈਗਾ। ਜਲਦੀ ਆਪਾਂ ਫਿਰੋਜ਼ਪੁਰ 'ਚ ਟਾਈਮ ਕਰਦੇ ਹਾਂ, ਨਹੀਂ ਤਾਂ ਦਿੱਲੀ ਆਪਾਂ ਜਲਦੀ ਮਿਲਣ ਜਾਵਾਂਗੇ।
ਕਿੱਥੇ?
ਬਹੁਤ ਵੱਡੇ ਵੱਡੇ ਤੁਹਾਡਾ ਕੰਮ ਹੋਣਗੇ। ਜਿਹੜਾ ਤੇਰਾ ਆ ਕੰਮ ਅੜਿਆ ਖੜਾ, ਇਹ ਵੀ ਕੰਮ ਜਿਹੜਾ ਹੈਗਾ ਆਪਾਂ ਅਠਾਵਲਾ ਜੀ ਨੂੰ ਦੇ ਕੇ ਉੱਥੇ ਐਸ ਐਸ ਪੀ ਜਿਹੜਾ ਹੈਗਾ ਤਰੀਕਾ ਭੁਗਤਣ ਜਾਏਗਾ ਤੇ ਲੇਕਿਨ ਤੁਹਾਨੂੰ ਮਿਲਣਾ ਹੋਵੇਗਾ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।